ਅੱਜ ਦੀ ਨਮਕੀਨ ਅਸੀਂ ਬਹੁਤ ਹੀ ਟੇਸਟੀ ਨਾਲ ਨਾਲ ਹੈਲਦੀ ਨਮਕੀਨ ਬਣਾ ਕੇ ਤਿਆਰ ਕਰਾਂਗੇ। ਇਹ ਨਮਕੀਨ ਬਣਾਉਣ ਲਈ ਸਿਰਫ ਸਾਨੂੰ ਬਾਰਾਂ ਤੋਂ ਪੰਦਰਾਂ ਮਿੰਟ ਲੱਗਦੇ ਆ। ਬਾਰਾਂ ਤੋਂ ਪੰਦਰਾਂ ਮਿੰਟ ਦੇ ਵਿੱਚ ਇਹ ਨਮਕੀਨ ਬਣ ਕੇ ਤਿਆਰ ਹੋ ਜਾਂਦੀ। ਅੱਜ ਦੀ ਨਮਕੀਨ ਅਸੀਂ ਬਹੁਤ ਹੀ ਹੈਲਦੀ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਅੱਜ ਦੀ ਨਮਕੀਨ ਸਿਰਫ ਅਸੀਂ ਛੋਟੇ ਵਾਲੇ ਤਿੰਨ ਚਮਚ ਦੇਸੀ ਘਿਓ ਤੋਂ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੀਡੀਓ ਨੂੰ ਸਟਾਰਟ ਕਰਦੇ ਹਾਂ, ਦੇਖਦੇ ਅੱਜ ਦੀ ਹੈਲਦੀ ਨਮਕੀਨ ਅਸੀਂ ਕਿਸ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ। ਨਮਕੀਨ ਬਣਾਉਣ ਲਈ ਸਭ ਤੋਂ ਪਹਿਲੇ ਅਸੀਂ ਇੱਥੇ ਲੈ ਲਿਆ ਮੁਰਮੁਰਾ। ਇਹ ਮਾਰਕੀਟ ਤੋਂ ਬਹੁਤ ਹੀ ਆਸਾਨੀ ਨਾਲ ਮਿਲ ਜਾਂਦਾ। ਮੈਂ ਦੋ ਕੱਪ ਲੈ ਲਏ ਮੁਰਮੁਰੇ ਦੇ। ਹੁਣ ਅਸੀਂ ਇੱਥੇ ਲੈ ਲਵਾਂਗੇ ਪੋਹਾ। ਡੇਢ ਕੱਪ ਅਸੀਂ ਇੱਥੇ ਲੈ ਲਿਆ ਪੋਹੇ ਦਾ, ਤੇ ਪੋਹੇ ਨੂੰ ਹੀ ਛੰਨੀ 'ਚ ਪਾ ਕੇ ਤੇ ਹਲਕਾ ਜਿਹਾ ਇਹਨੂੰ ਛਾਣ ਲਵਾਂਗੇ, ਤਾਂ ਕਿ ਇਹ 'ਚ ਜੋ ਵੀ ਛੋਟਾ ਟੁਕੜਾ ਜਾਂ ਚੂਰਾ ਵਗੈਰਾ ਹੈ ਨਾ, ਉਹ ਅਲੱਗ ਨਿਕਲ ਜਾਏਗਾ। ਪੋਹੇ ਨੂੰ ਇੱਥੇ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ ਛੰਨੀ 'ਚ ਪਾ ਕੇ। ਹੁਣ ਪੋਹੇ ਨੂੰ ਅਸੀਂ ਰੱਖ ਦੇਵਾਂਗੇ ਸਾਈਡ ਤੇ, ਤੇ ਗੈਸ ਤੇ ਰੱਖ ਦੇਵਾਂਗੇ ਕੜਾਈ ਗਰਮ ਹੋਣ ਲਈ। ਕੜਾਈ ਗਰਮ ਹੋਣ ਤੇ 'ਚ ਪਾ ਦਾਂਗੇ ਪੋਹਾ, ਤੇ ਗੈਸ ਨੂੰ ਇੱਥੇ ਕਰ ਦਾਂਗੇ ਮੀਡੀਅਮ ਟੂ ਲੋ ਫਲੇਮ ਤੇ। ਲਗਾਤਾਰ ਮਿਕਸ ਕਰਦੇ ਹੋਏ ਇੱਥੇ ਇੱਕ ਮਿੰਟ ਤੱਕ ਪੋਹੇ ਨੂੰ ਕ੍ਰਿਸਪ ਹੋਣ ਤੱਕ ਇੱਥੇ ਭੁੰਨ ਲਵਾਂਗੇ। ਅੱਜ ਨਮਕੀਨ ਅਸੀਂ ਬਹੁਤ ਹੀ ਹੈਲਦੀ ਬਣਾ ਕੇ ਤਿਆਰ ਕਰਾਂਗੇ। ਬਿਨਾਂ ਘਿਓ, ਬਿਨਾਂ ਤੇਲ ਤੋਂ ਅਸੀਂ ਇੱਥੇ ਪੋਹੇ ਨੂੰ ਭੁੰਨ ਕੇ ਤਿਆਰ ਕਰਾਂਗੇ। ਪੋਹੇ ਨੂੰ ਭੁੰਨਦੇ ਇੱਥੇ ਇੱਕ ਮਿੰਟ ਹੋ ਗਿਆ ਸੀ। ਹੁਣ ਅਸੀਂ ਕੀ ਕਰਾਂਗੇ, ਥੋੜ੍ਹਾ ਜਿਹਾ ਪੋਹਾ ਲੈ ਕੇ ਨਾ ਇਸ ਤਰੀਕੇ ਨਾਲ ਤੋੜ ਕੇ ਚੈੱਕ ਕਰ ਲਾਂਗੇ, ਤੇ ਪੋਹਾ ਸਾਡਾ ਕ੍ਰਿਸਪ ਹੋ ਗਿਆ ਸੀ। ਹੁਣ ਅਸੀਂ ਗੈਸ ਦੀ ਫਲੇਮ ਨੂੰ ਇੱਥੇ ਕਰ ਦਿੱਤਾ ਬੰਦ, ਤੇ ਪੋਹੇ ਨੂੰ ਇੱਕ ਪਲੇਟ ਦੇ ਵਿੱਚ ਨਿਕਾਲ ਦਿੱਤਾ ਤੇ ਪੋਹੇ ਨੂੰ ਠੰਡਾ ਹੋਣ ਲਈ ਸਾਈਡ ਤੇ ਅਸੀਂ ਰੱਖ ਦਿੱਤਾ। ਹੁਣ ਕੜਾਹੀ 'ਚ ਲੈ ਲਵਾਂਗੇ ਮੁਰਮੁਰਾ। ਮੁਰਮੁਰੇ ਨੂੰ ਇੱਥੇ ਬਿਨਾਂ ਘਿਓ, ਬਿਨਾਂ ਤੇਲ ਤੋਂ ਅਸੀਂ ਭੁੰਨ ਕੇ ਤਿਆਰ ਕਰਾਂਗੇ ਇੱਕ ਮਿੰਟ ਤੱਕ ਕ੍ਰਿਸਪ ਹੋਣ ਤੱਕ, ਤੇ ਗੈਸ ਨੂੰ ਹੀ ਮੀਡੀਅਮ ਟੂ ਲੋ ਫਲੇਮ ਤੇ ਰੱਖ ਲਿਆ ਸੀਗਾ। ਇੱਕ ਮਿੰਟ ਹੋ ਗਿਆ ਸੀਗਾ। ਹੁਣ ਅਸੀਂ ਮੁਰਮੁਰੇ ਨੂੰ ਇਸ ਤਰੀਕੇ ਥੋੜ੍ਹਾ ਜਿਹਾ ਲੈ ਕੇ ਨਾ ਉਹਨੂੰ ਤੋੜ ਕੇ ਚੈੱਕ ਕਰ ਲਾਂਗੇ। ਇਹ ਵੀ ਕ੍ਰਿਸਪ ਹੋ ਗਿਆ ਸੀ। ਗੈਸ ਦੀ ਫਲੇਮ ਨੂੰ ਅਸੀਂ ਕਰ ਦਿੱਤਾ ਬੰਦ। ਇਹਨੂੰ ਵੀ ਮੁਰਮੁਰੇ ਨੂੰ ਅਸੀਂ ਪੋਹੇ ਦੇ ਨਾਲ ਹੀ ਨਿਕਾਲਤਾ ਉਸੇ ਪਲੇਟ ਦੇ ਵਿੱਚ। ਹੁਣ ਕੜਾਹੀ 'ਚ ਅਸੀਂ ਇੱਥੇ ਲੈ ਲਿਆ ਮਖਾਣਾ। ਮਖਾਣਾ ਸਾਡੇ ਲਈ ਕਾਫੀ ਫਾਇਦੇਮੰਦ ਹੈ, ਮਖਾਣਾ ਸਾਨੂੰ ਜ਼ਰੂਰ ਖਾਣਾ ਚਾਹੀਦਾ। ਅੱਜ ਨਮਕੀਨ ਬਹੁਤ ਹੀ ਹੈਲਦੀ ਬਣਾ ਕੇ ਤਿਆਰ ਕਰ ਰਹੇ। ਅੱਜ ਨਮਕੀਨ ਅਸੀਂ ਬਣਾ ਰਹੇ ਮਖਾਣੇ ਤੋਂ। ਮਖਾਣੇ ਨੂੰ ਡੇਢ ਤੋਂ ਦੋ ਮਿੰਟ ਤੱਕ ਬਿਨਾਂ ਘਿਓ, ਬਿਨਾਂ ਤੇਲ ਤੋਂ ਹੀ ਭੁੰਨ ਕੇ ਤਿਆਰ ਕਰ ਲਵਾਂਗੇ, ਤੇ ਇਸ ਤਰੀਕੇ ਨਾਲ ਇੱਕ ਤੋੜ ਕੇ ਚੈੱਕ ਕਰ ਲਾਂਗੇ, ਮਖਾਣਾ ਸਾਡਾ ਭੁੰਨ ਗਿਆ ਸੀਗਾ। ਇੱਥੇ ਮੈਂ ਸੌ ਗ੍ਰਾਮ ਲੈ ਲਿਆ ਸੀਗਾ ਮਖਾਣਾ, ਤੇ ਮਖਾਣੇ ਵੀ ਅਸੀਂ ਪੋਹੇ ਤੇ ਮੁਰਮੁਰੇ ਦੇ ਨਾਲ ਹੀ ਮਿਕਸ ਕਰ ਦੇਵਾਂਗੇ। ਹੁਣ ਇੱਧਰ ਅਸੀਂ ਲੈ ਲਈ ਮੂੰਗਫਲੀ। ਇੱਥੇ ਅਸੀਂ ਕੱਚੇ ਵਾਲੀ ਮੂੰਗਫਲੀ ਲਈ, ਮੈਂ ਇੱਕ ਕੱਪ ਲੈ ਲਿਆ ਮੂੰਗਫਲੀ ਦਾ। ਕੜਾਹੀ 'ਚ ਹੀ ਛੋਟੇ ਵਾਲੇ ਤਿੰਨ ਚਮਚ ਲੈ ਲਏ ਦੇਸੀ ਘਿਓ। ਦੇਸੀ ਘਿਓ ਮੈਲਟ ਹੋਣ 'ਚ ਪਾਤੇ ਸੀ ਮੂੰਗਫਲੀ। ਇਹਨੂੰ ਅਸੀਂ ਮੀਡੀਅਮ ਗੈਸ ਰੱਖ ਕੇ ਨਾ ਦੋ ਮਿੰਟ ਤੱਕ ਇੱਥੇ ਭੁੰਨਾਂਗੇ। ਹਾਈ ਫਲੇਮ ਤੇ ਬਿਲਕੁਲ ਨਾ ਭੁੰਨਣਾ, ਹਾਈ ਫਲੇਮ ਤੇ ਬਹੁਤ ਜਲਦੀ ਜੇ ਕਾਲੀ ਹੋ ਜਾਏਗੀ ਤਾਂ ਖਾਣੇ 'ਚ ਬਹੁਤ ਜ਼ਿਆਦਾ ਕੜਵੀ ਲੱਗੇਗੀ। ਇਸ ਲਈ ਮੀਡੀਅਮ ਗੈਸ ਰੱਖ ਕੇ ਅਸੀਂ ਮੂੰਗਫਲੀ ਨੂੰ ਇੱਥੇ ਭੁੰਨ ਕੇ ਤਿਆਰ ਕਰਾਂਗੇ ਦੋ ਮਿੰਟ ਤੱਕ। ਤੇ ਮੂੰਗਫਲੀ ਨਾ ਇਸ ਤਰੀਕੇ ਨਾਲ ਫਟਣੀ ਸਟਾਰਟ ਹੋ ਜਾਂਦੀ, ਮਤਲਬ ਕਿ ਉੱਪਰ ਨਾ ਮੂੰਹ ਖੁੱਲ੍ਹਣਾ ਸਟਾਰਟ ਹੋ ਜਾਂਦਾ ਇਸ ਤਰੀਕੇ ਦਾ, ਉੱਪਰ ਛਿਲਕਾ ਉਤਰਨਾ ਸਟਾਰਟ ਹੋ ਗਿਆ ਸੀ। ਇਹਦਾ ਮਤਲਬ ਸਾਡੀ ਇੱਥੇ ਮੂੰਗਫਲੀ ਫਰਾਈ ਹੋ ਗਈ ਸੀ। ਹੁਣ ਅਸੀਂ ਇਹ 'ਚ ਐਡ ਕਰ ਦਾਂਗੇ ਬਾਦਾਮ।
ਇੱਥੇ ਮੈਂ ਪੱਚੀ ਤੋਂ ਤੀਹ ਲੈ ਲਈ ਬਦਾਮ, ਦੋ ਟੁਕੜਿਆਂ 'ਚ ਕੱਟ ਕੇ ਲਿਆ ਸੀ। ਅਗਰ ਤੁਸੀਂ ਬਦਾਮ ਨਹੀਂ ਪਾਉਣਾ ਚਾਹੁੰਦੇ, ਇਹਨੂੰ ਸਕਿਪ ਕਰ ਸਕਦੇ ਹੋ। ਬਦਾਮ ਇੱਥੇ ਭੁੰਨ ਗਏ ਸੀ, ਹੁਣ ਇੱਥੇ ਐਡ ਕਰ ਦਾਂਗੇ ਕਾਜੂ। ਪੱਚੀ ਤੋਂ ਤੀਹ ਮੈਂ ਲੈ ਲਈ ਕਾਜੂ ਨੂੰ ਦੋ ਟੁਕੜਿਆਂ 'ਚ ਮੈਂ ਕੱਟ ਲਿਆ ਹੈਗਾ। ਬਦਾਮ ਵੀ ਭੁੰਨ ਗਏ, ਕਾਜੂ ਭੁੰਨ ਗਏ ਸੀ। ਫਿਰ ਅਸੀਂ ਇਹ 'ਚ ਲੈ ਲਈ ਤਿੰਨ ਹਰੀ ਮਿਰਚ ਛੋਟੇ ਟੁਕੜਿਆਂ 'ਚ ਕੱਟ ਕੇ। ਹਰੀ ਮਿਰਚ ਨੂੰ ਕ੍ਰਿਸਪ ਹੋਣ ਤੱਕ ਅਸੀਂ ਇੱਥੇ ਭੁੰਨ ਲਿਆ। ਹੁਣ ਇਹ 'ਚ ਐਡ ਕਰ ਦਾਂਗੇ ਕੜੀ ਪੱਤਾ। ਇਹ ਫਰੈਸ਼ ਵਾਲਾ ਕੜੀ ਪੱਤਾ ਹੈ, ਵੀਹ ਤੋਂ ਪੱਚੀ ਲੈ ਲਏ ਫਰੈਸ਼ ਵਾਲੇ ਕੜੀ ਪੱਤਾ। ਇਹਨੂੰ ਇਹ ਹਲਕਾ ਇੱਥੇ ਕ੍ਰਿਸਪ ਹੋਣ ਤੱਕ ਇਹਨੂੰ ਭੁੰਨ ਲਵਾਂਗੇ। ਕੜੀ ਪੱਤਾ ਪਾਉਣ ਨਾਲ ਨਮਕੀਨ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ। ਹੁਣ ਇਹ 'ਚ ਲਾਸਟ 'ਚ ਐਡ ਕਰਾਂਗੇ ਕਿਸ਼ਮਿਸ਼। ਪੱਚੀ ਤੋਂ ਤੀਹ ਲੈ ਲਏ ਕਿਸ਼ਮਿਸ਼। ਕਿਸ਼ਮਿਸ਼ ਬਹੁਤ ਜਲਦੀ ਫਰਾਈ ਹੋ ਜਾਂਦੀ ਹੈ ਤੇ ਬਹੁਤ ਜਲਦੀ ਇਹ ਫੁੱਲ ਜਾਂਦੀ ਹੈ, ਇਸ ਲਈ ਤੁਸੀਂ ਕਿਸ਼ਮਿਸ਼ ਨੂੰ ਲਾਸਟ ਵਿੱਚ ਹੀ ਫਰਾਈ ਕਰਨਾ। ਹੁਣ ਇਹ 'ਚ ਅਸੀਂ ਪਾ ਦਾਂਗੇ ਬੇਸਿਕ ਮਸਾਲੇ। ਅੱਧੀ ਚਮਚ ਕਾਲੀ ਕੁੱਟੀ ਮਿਰਚ, ਅੱਧੀ ਚਮਚ ਹਲਦੀ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਕਲਰ ਵਾਲੀ, ਅੱਧੀ ਚਮਚ ਲੈ ਲਈ ਕਾਲਾ ਨਮਕ, ਇੱਕ ਚਮਚ ਸਫੇਦ ਨਮਕ, ਡੇਢ ਚਮਚ ਲੈ ਲਿਆ ਆਮਚੂਰ ਦਾ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਮਚੂਰ ਪਾਣਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਏਗਾ। ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਗਏ ਸੀਗੇ, ਆਪਸ 'ਚ ਕੋਟ ਹੋ ਗਏ ਸੀ। ਹੁਣ ਇਹ 'ਚ ਪਾ ਦੇਵਾਂਗੇ ਮੁਰਮੁਰਾ, ਮਖਾਣਾ ਤੇ ਪੋਹਾ। ਇਹਨੂੰ ਪਾ ਕੇ ਚੰਗੀ ਤਰ੍ਹਾਂ ਇੱਥੇ ਮਿਕਸ ਕਰਾਂਗੇ। ਸਾਰੀ ਚੀਜ਼ਾਂ ਨੂੰ ਆਪਸ 'ਚ ਇੱਕ ਅਸੀਂ ਕੋਟ ਕਰ ਲਾਂਗੇ ਮਸਾਲੇ ਨੂੰ। ਤੁਸੀਂ ਦੇਖ ਸਕਦੇ ਹੋ ਸਾਰੀ ਚੀਜ਼ਾਂ ਆਪਸ 'ਚ ਕੋਟ ਹੋ ਗਈਆਂ ਸੀ। ਕਲਰ ਬਹੁਤ ਵਧੀਆ ਆਇਆ ਨਮਕੀਨ ਦਾ। ਬਹੁਤ ਹੀ ਹੈਲਦੀ ਵਾਲੀ ਨਮਕੀਨ ਸਾਡੀ ਇੱਥੇ ਬਣ ਕੇ ਤਿਆਰ ਹੈ, ਕਿਉਂਕਿ ਇਹਦੇ ਵਿੱਚ ਸਿਰਫ ਅਸੀਂ ਛੋਟੇ ਜਿਹੇ ਤਿੰਨ ਚਮਚ ਦੇਸੀ ਘਿਓ ਦਾ ਇਸਤੇਮਾਲ ਕੀਤਾ। ਤੁਸੀਂ ਦੇਖਿਆ, ਬਿਨਾਂ ਇੱਥੇ ਪੋਹੇ ਨੂੰ, ਮੁਰਮੁਰੇ ਨੂੰ, ਮਖਾਣੇ ਨੂੰ ਫਰਾਈ ਕੀਤੇ ਅਸੀਂ ਇੱਥੇ ਬਣਾ ਕੇ ਤਿਆਰ ਕਰ ਲਈ ਆਪਣੀ ਨਮਕੀਨ। ਅਗਰ ਤੁਸੀਂ ਖੱਟੀ ਮਿੱਠੀ ਖਾਣਾ ਚਾਹੁੰਦੇ, ਤੁਸੀਂ ਇਹ 'ਚ ਤਿੰਨ ਤੋਂ ਚਾਰ ਛੋਟੇ ਵਾਲੇ ਚਮਚ ਨਾਲ ਪੀਸੀ ਚੀਨੀ ਦਾ ਇਸਤੇਮਾਲ ਕਰ ਸਕਦੇ ਹੋ। ਫਿਰ ਸਾਡੀ ਖੱਟੀ ਮਿੱਠੀ ਨਮਕੀਨ ਬਣ ਕੇ ਤਿਆਰ ਹੋ ਜਾਏਗੀ। ਮੈਂ ਇਹ 'ਚ ਚੀਨੀ ਨਹੀਂ ਸੀ ਪਾਈ। ਨਮਕੀਨ ਸਾਡੀ ਬਣ ਗਈ ਸੀ, ਗੈਸ ਨੂੰ ਕਰਤਾ ਸੀ ਬੰਦ, ਇਹਨੂੰ ਬੋਲ ਦੇ ਵਿੱਚ ਨਿਕਾਲ ਦਿੱਤਾ ਸੀ, ਠੰਡਾ ਹੋਣ ਲਈ ਅੱਧੇ ਘੰਟੇ ਲਈ ਰੱਖ ਦਿੱਤਾ ਸੀ। ਮੈਂ ਆ ਗਈ ਸੀ ਕਿਚਨ 'ਚ ਅੱਧੇ ਘੰਟੇ ਬਾਅਦ। ਤੁਸੀਂ ਦੇਖ ਸਕਦੇ ਹੋ ਅੱਧੇ ਘੰਟੇ ਬਾਅਦ ਠੰਡੇ ਹੋਣ ਤੋਂ ਬਾਅਦ ਵੀ ਇਹ ਨਮਕੀਨ ਨਮਕੀਨ ਕਿੰਨੀ ਕੁਰਕੁਰੀ, ਕਿੰਨੀ ਕ੍ਰਿਸਪ ਸਾਡੀ ਬਣ ਕੇ ਤਿਆਰ ਹੈ। ਹੁਣ ਅਸੀਂ ਕੀ ਕਰਾਂਗੇ, ਇਹਨੂੰ ਅਸੀਂ ਇੱਕ ਟਾਈਟ ਕੰਟੇਨਰ ਵਿੱਚ ਇਹਨੂੰ ਬੰਦ ਕਰਕੇ ਰੱਖ ਦਾਂਗੇ। ਇਹ ਤਿੰਨ ਤੋਂ ਚਾਰ ਮਹੀਨੇ ਤੱਕ ਨਮਕੀਨ ਖਰਾਬ ਬਿਲਕੁਲ ਵੀ ਨਹੀਂ ਹੁੰਦੀ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਜਲਦੀ ਜੇ ਖਤਮ ਹੀ ਹੋ ਜਾਂਦੀ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਕਿਸੇ ਵੀ ਟਾਈਮ ਇੰਜੋਏ ਕਰ ਸਕਦੇ ਹੋ, ਚਾਹ ਨਾਲ, ਜਾਂ ਤੁਸੀਂ ਕਿਸੇ ਸਫ਼ਰ 'ਤੇ ਜਾ ਰਹੇ ਹੋ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਨਾਲ ਲੈ ਜਾ ਸਕਦੇ ਹੋ। ਦਸ ਤੋਂ ਪੰਦਰਾਂ ਮਿੰਟ ਵਿੱਚ ਬਣ ਕੇ ਤਿਆਰ ਹੋ ਜਾ।